ਰੱਖ ਤੇ ਪ੍ਰਸ਼ਾਦੇ ਮੂਰੇ ਧੰਨਾ ਅਰਜ਼ਾਂ ਕਰਦਾ ਸੀ, ਕੀ ਮੇਰੇ ਨਾਲ ਰੁੱਸ ਗਏ ਜੇ ਦਿਲ ਨਜ਼ਰਾਨਾ ਧਰਦਾ ਸੀ।
ਓ ਕੀ ਮੇਰੀ ਨਹੀਂ ਭਗਤੀ ਪੂਰੀ, ਜਿਸ ਲਈ ਮੁਖ ਛਪਾਵੋ ਜੀ। ਧੰਨਾ ਹੱਥ ਬੰਨ ਅਰਜ ਗੁਜ਼ਾਰੇ, ਭੋਗ ਠਾਕਰੋ ਲਾਵੋ ਜੀ।
ਕੀ ਮੈਂ ਤੈਨੂੰ ਧੂਫ ਨਹੀਂ ਦਿੱਤਾ, ਕੀ ਮੈਂ ਤੈਨੂੰ ਧੂਫ ਨਹੀਂ ਦਿੱਤਾ, ਕੀ ਮੈਂ ਠੀਕ ਨਵਾਇਆ ਨਹੀਂ, ਕੀ ਮੈਂ ਤੈਨੂੰ ਸੌਣ ਨਹੀਂ ਦਿੱਤਾ, ਤਰਲਾ ਮੇਰਾ ਪਾਇਆ ਨਹੀਂ।
ਓ ਕੀ ਮੇਰੀ ਗਈ ਭਗਤੀ ਐਵੇਂ, ਨੀ ਮੇਰਾ ਦਾ ਪਾਵੋ ਜੀ। ਧੰਨਾ ਹੱਥ ਬੰਨ ਅਰਜ ਗੁਜ਼ਾਰੇ, ਭੋਗ ਠਾਕਰੋ ਲਾਵੋ ਜੀ।
ਵਾਧੂ ਕੰਮ ਨਹੀਂ ਤੈਥੋਂ ਲੈਂਦਾ, ਵਾਧੂ ਕੰਮ ਨਹੀਂ ਤੈਥੋਂ ਲੈਂਦਾ, ਲੋੜ ਪਈ ਤੇ ਦੱਸਾਂਗਾ, ਭਾਰਾ ਕੰਮ ਨਾ ਬੇਸ਼ੱਕ ਦੇਵੀਂ, ਦੂਰ ਨਾ ਤੈਥੋਂ ਵਸਾਂਗਾ।
ਓ ਮੰਨੂ ਅਰਜ ਕਰੋ ਨਾ ਏਦਾਂ, ਰੁੱਖੀ ਮਿੱਸੀ ਖਾਵੋ ਜੀ। ਧੰਨਾ ਹੱਥ ਬੰਨ ਅਰਜ ਗੁਜ਼ਾਰੇ, ਭੋਗ ਠਾਕਰੋ ਲਾਵੋ ਜੀ।
ਇੱਕ ਲਵੇਰੀ ਮੱਝ ਚਾਹੀਦੀ, ਇੱਕ ਲਵੇਰੀ ਮੱਝ ਚਾਹੀਦੀ, ਤੀਏ ਤੇ ਇੱਕ ਗਊ ਲਵੇਰੀ ਦੀ, ਘਰ ਵਾਲੀ ਵੀ ਚੰਗੀ ਤੇ ਇੱਕ ਸਾਜਨ ਤੁਰੀ ਚੰਗੇਰੀ ਦੀ।
ਓ ਮੇਰਾ ਦਿਲ ਤੇ ਤੁਹਾਡਾ ਹੋ ਗਿਆ, ਤੁਸੀਂ ਵੀ ਨਾ ਸ਼ਰਮਾਵੋ ਜੀ। ਧੰਨਾ ਹੱਥ ਬੰਨ ਅਰਜ ਗੁਜ਼ਾਰੇ, ਭੋਗ ਠਾਕਰੋ ਲਾਵੋ ਜੀ।
ਮੂਲੀ ਗਾਜਰ ਬੜਾ ਖਾਣ ਨੂੰ, ਪਰ ਜੇ ਕਿਆਰੇ ਮੋੜੇਗਾ। ਮੂਲੀ ਗਾਜਰ ਬੜਾ ਖਾਣ ਨੂੰ, ਪਰ ਜੇ ਕਿਆਰੇ ਮੋੜੇਗਾ, ਅੱਖਾਂ ਖੋਲ ਤੇ ਵੇਖ ਨਜ਼ਾਰਾ, ਸੋ ਦੇਵਾਂ ਜੋ ਲੋੜੇਗਾ।
ਓ ਦੱਸੋ ਤਾਂ ਸਹੀ ਕੀ ਛਕੋਗੇ, ਮੁਖੋਂ ਤਾਂ ਫਰਮਾਵੋ ਜੀ। ਧੰਨਾ ਹੱਥ ਬੰਨ ਅਰਜ ਗੁਜ਼ਾਰੇ, ਭੋਗ ਠਾਕਰੋ ਲਾਵੋ ਜੀ।
ਸੱਚ ਝੂਠ ਦਾ ਕਰੋ ਨਤਾਰਾ, ਸੱਚ ਝੂਠ ਦਾ ਕਰੋ ਨਤਾਰਾ, ਦਰਸ਼ਨ ਦਿਓ ਨਿਹਾਲ ਕਰੋ, ਬੇਸ਼ੱਕ ਭਾਵੇਂ ਗਊਆਂ ਚਾਰੋ, ਕੰਮ ਦੇ ਵਿੱਚ ਕਮਾਲ ਕਰੋ।
ਓ ਸੂਲੀ ਤੇ ਮਨਸੂਰ ਵਾਂਗਰਾਂ ਮੈਨੂੰ ਨਾ ਕਲਪਾਵੋ ਜੀ। ਧੰਨਾ ਹੱਥ ਬੰਨ ਅਰਜ ਗੁਜ਼ਾਰੇ, ਭੋਗ ਠਾਕਰੋ ਲਾਵੋ ਜੀ।
ਜੇ ਢਿੱਡੋਂ ਵੀ ਭੁੱਖੇ ਹੋਈਏ, ਰਾਮ ਨਾਲ ਮਨ ਜੁੜਦਾ ਨਹੀਂ। ਜੇ ਢਿੱਡੋਂ ਵੀ ਭੁੱਖੇ ਹੋਈਏ, ਰਾਮ ਨਾਲ ਮਨ ਜੁੜਦਾ ਨਹੀਂ। ਪੂਰੀ ਸੋਝੀ ਤੋਂ ਬਿਨ ਕਹਿੰਦੇ, ਮਾਨ ਮਨਾਰਾ ਰੁੜਦਾ ਨਹੀਂ।
ਓ ਮੇਰੇ ਘਰ ਦੇ ਮਾਲਕ ਬਣ ਕੇ ਆ ਗਏ ਕੰਮ ਚਲਾਵੋ ਜੀ।
ਧੰਨਾ ਹੱਥ ਬੰਨ ਅਰਜ਼ ਗੁਜ਼ਾਰੇ, ਭੋਗ ਠਾਕਰੋ ਲਾਵੋ ਜੀ।
ਓ ਹੁਣ ਤਾਂ ਕਰਦੇ ਨਜ਼ਰ ਮੇਰ ਦੀ, ਹੁਣ ਤਾਂ ਕਰਦੇ ਨਜ਼ਰ ਮੇਰ ਦੀ, ਤਰਸ ਜਰਾ ਕਿਉਂ ਕਰਦਾ ਨਹੀਂ? ਕੀ ਮੈਂ ਤੈਨੂੰ ਆਖ ਰਿਹਾ ਹਾਂ, ਤੂੰ ਇਹ ਗੱਲਾਂ ਜਰਦਾ ਨਹੀਂ।
ਓ ਜੋਗੀ ਦੱਸੋ ਖੁਸ਼ ਤਾਂ ਰਹੋ, ਆਵੋ ਹੱਥ ਮਲਾਵੋ ਜੀ। ਧੰਨਾ ਹੱਥ ਬੰਨ ਅਰਜ਼ ਭੋਗ ਠਾਕਰੋ ਲਾਵੋ ਜੀ।
ਧੰਨਾ ਹੱਥ ਬੰਨ ਅਰਜ ਗੁਜ਼ਾਰੇ, ਭੋਗ ਠਾਕਰੋ ਲਾਵੋ ਜੀ।